ਸਭ ਤੋਂ ਪਹਿਲਾਂ ਖਬਰ ਵੇਖਣ ਵਾਸਤੇ ADM news ਨੂੰ ਸਬਸਕ੍ਰਾਈਬ ਕਰੋ, ਫਿਰ ਬੈਲ ਦਾ ਆਈਕਨ ਦਬਾਓ।
ਤਰਨ ਤਾਰਨ ਦੀ ਪੁਲਿਸ ਤੇ ਲੱਗੇ ਝੂਠਾ ਮਾਮਲਾ ਦਰਜ ਕਰਨ ਦੇ ਆਰੋਪ। ਤੱਥਾਂ ਦੇ ਆਧਾਰ ਤੇ ਕੀਤਾ ਗਿਆ ਮਾਮਲਾ ਦਰਜ। ਗੋਲੀਬਾਰੀ ਵਿੱਚ ਇਸ ਨੌਜਵਾਨ ਦਾ ਹੱਥ ਸੀ। ਐਸਪੀਡੀ। ਥਾਣਾ ਸਦਰ ਤਰਨਤਾਰਨ ਦੇ ਬਾਹਰ ਇੱਕ ਪੀੜਤ ਪਰਿਵਾਰ ਨੇ ਪੁਲਿਸ ਤੇ ਉਨ੍ਹਾਂ ਦੇ ਲੜਕੇ ਤੇ ਬੇਬੁਨਿਆਦ ਝੂਠਾ ਕੇਸ ਦਰਜ ਕਰਨ ਦਾ ਆਰੋਪ ਲਗਾਇਆ। ਇਸ ਸਬੰਧੀ ਪੀੜਤ ਮਾਤਾ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਪਿੰਡ ਬਾਕੀਪੁਰ ਦੇ ਵਿੱਚ ਕੋਈ ਮਾਮੂਲੀ ਝਗੜਾ ਹੋਇਆ ਸੀ, ਜਿਸ ਦਾ ਰਾਜੀਨਾਮਾ ਮੋਹਤਬਰ ਵਿਅਕਤੀਆਂ ਦੀ ਅਗਵਾਈ ਹੇਠ ਕੀਤਾ ਗਿਆ ਸੀ ਕਿ ਅਚਾਨਕ ਉਸ ਜਗ੍ਹਾ ਗੋਲੀਬਾਰੀ ਹੋ ਗਈ। ਇਸ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ। ਇਸੇ ਮਾਮਲੇ ਨੂੰ ਲੈ ਕੇ ਮੇਰੇ ਲੜਕੇ ਨੂੰ ਤਰਨਤਾਰਨ ਦੀ ਪੁਲਿਸ ਵੱਲੋਂ ਝੂਠਾ ਕੇਸ ਦਰਜ ਕਰਕੇ ਉਸ ਦੀ ਜ਼ਿੰਦਗੀ ਖਰਾਬ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਇਹ ਸਾਰਾ ਕੰਮ ਸਿਆਸੀ ਦਬਾਅ ਹੇਠ ਹੋ ਰਿਹਾ ਹੈ। ਦੂਜੇ ਪਾਸੇ ਸਿਆਸੀ ਆਗੂ ਸੰਦੀਪ ਅਗਨੀਹੋਤਰੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਾਡਾ ਇਹਨਾਂ ਦੇ ਕੇਸ ਵਿੱਚ ਕੋਈ ਹੱਥ ਨਹੀਂ ਹੈ। ਉਹਨਾਂ ਨੇ ਕਿਹਾ ਕਿ ਜਿਸ ਦੀ ਇਹ ਗੱਲ ਕਰ ਰਹੇ ਹਨ, ਉਸ ਨੂੰ ਸਾਰੇ ਜਾਣਦੇ ਹਨ ਕਿ ਉਹ ਇੱਕ ਨਾਮੀ ਗੈਂਗਸਟਰ ਹੈ। ਜੋ ਮਾਮਲਾ ਪੁਲਿਸ ਦੇਖ ਰਹੀ ਹੈ। ਜਿਸ ਦੇ ਨਾਲ ਹੀ ਐਸਪੀਡੀ ਹਰਜੀਤ ਸਿੰਘ ਧਾਰੀਵਾਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਵਿਅਕਤੀ ਉੱਪਰ ਗੋਲੀਆਂ ਚਲਾਉਣ ਦਾ 307 ਦਾ ਮੁਕੱਦਮਾ ਦਰਜ ਹੈ। ਉਹਨਾਂ ਨੇ ਕਿਹਾ ਕਿ ਇਸ ਉੱਪਰ ਜੋ ਮੁਕੱਦਮਾ ਦਰਜ ਹੈ, ਉਹ ਤੱਥਾਂ ਦੇ ਆਧਾਰ ਤੇ ਹੋਇਆ ਹੈ। ਤਰਨਤਾਰਨ ਤੋਂ ਅਮਨਦੀਪ ਮਨਚੰਦਾ ਨਾਲ ਨਿਸ਼ਾਨ ਸਹੋਤਾ ਦੀ ਰਿਪੋਰਟ।
ਮੇਰੇ ਪੁੱਤ ਨੂੰ ਜਿੱਦਣ ਹਰਪ੍ਰੀਤ ਸਿੰਘ ਮਰਿਆ, ਉਦਣ ਮੇਰੇ ਪੁੱਤ ਨੂੰ ਮਾਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਇਹਨਾਂ ਨੇ ਰਾਜੀਨਾਮੇ 'ਚ ਸੱਦ ਕੇ ਵੀ ਭਗਵਾਨ ਸਿੰਘ ਨੂੰ ਮਾਰ ਦਿਓ। ਇਹ ਮਾਰਿਆ ਜਾਣਾ ਚਾਹੀਦਾ ਕਿਉਂਕਿ ਇਹ ਕਿਤੇ ਉੱਥੇ ਗੋਲੀ ਚਲਾਈ ਆ। ਕਦੇ ਆਂਦੇ ਨੇ ਇਹਨੇ ਸੋਨੂ ਚੀਮੇ ਨੂੰ ਮਾਰ ਦੇਣਾ ਸੀ, ਕਦੇ ਆਂਦੇ ਨੇ ਇਹਨੇ ਐਮਐਲ ਦੇ ਮੁੰਡੇ ਨੂੰ ਮਾਰ ਦੇਣਾ ਸੀ। ਸਾਨੂੰ ਮਾਰ ਕੇ ਕਿਸੇ ਦੇ ਕੋਲੋਂ ਕੀ ਲੱਭਣਾ ਹੈ? ਤੇ ਆਪਣੇ ਪੁੱਤ ਮਸਾਂ ਬਚਾ ਕੇ ਤੁਰੇ ਫਿਰਦੇ ਆ। ਸੰਨ ਦੇ ਇਹਨਾਂ ਨੇ 199 ਨੰਬਰ ਵੀ ਪਰਚਾ ਸੀ ਜਿਹੜਾ ਮੇਰੇ ਪੁੱਤ ਦੇ ਉੱਤੇ ਜ਼ਮੀਨ ਦੇ ਝਗੜੇ ਚੱਲਦੇ ਸੀ ਤੇ ਉਦੋਂ 9 ਸਾਲਾਂ ਦਾ ਸੀ ਜਦੋਂ ਪੁਲਿਸ ਨੇ ਪਰਚਾ ਕੱਟਿਆ ਸੀ। ਜੇ ਪੁਲਿਸ ਨੂੰ ਇਸ ਚੀਜ਼ ਦੀ ਅਧਿਕਾਰ ਸੀ ਵੀ ਸਾਨੂੰ ਜ਼ਮੀਨ ਦਾ ਕੋਈ ਅਧਿਕਾਰ ਨਹੀਂ, ਅਸੀਂ ਕੁਝ ਨਹੀਂ ਕਰਦੇ, ਫਿਰ ਜ਼ਮੀਨ ਦਾ ਅਧਿਕਾਰ ਨਹੀਂ, ਫਿਰ ਪੁਲਿਸ ਨੇ ਪਰਚਾ ਕਿਉਂ ਕੱਟਿਆ? ਜੋ ਕਿ ਜ਼ਮੀਨ ਮੇਰੀ ਸੁਪਰੀਮ ਕੋਰਟ ਤੋਂ ਵੀ ਮੇਰੀ ਰਹੀ ਤੇ ਉਦਾਂ ਵੀ ਮੇਰੀ ਰਹੀ। ਮੈਂ ਆਪਣੀ ਜ਼ਮੀਨ ਦਾ ਝਗੜਾ ਝਗੜਦਿਆਂ ਝਗੜਦਿਆਂ ਆ ਦੇਣਾ ਹੈ। ਜਦੋਂ ਸਾਡੇ ਜ਼ਮੀਨ ਦੇ ਵਿੱਚ ਲੋਕੀ ਗੁੰਡੇ ਲੈ ਕੇ ਜਾਂਦੇ ਸੀ, ਸਾਨੂੰ ਮਾਰਦੇ ਸੀ, ਰਫਲਾਂ ਚਲਾਉਂਦੇ ਸੀ, ਉਦਣ ਪੁਲਿਸ ਕਿੱਥੇ ਗਈ? ਉਦਣ ਪੁਲਿਸ ਨੇ ਕਿਉਂ ਨਾ ਕਿਸੇ ਦੀ ਗ੍ਰਿਫਤਾਰੀ ਪਾਈ? ਜਿੱਦਣ ਨਿਸ਼ਾਨ ਸਿੰਘ ਡੀਐਸਪੀ ਨੇ ਮੇਰੇ ਕੋਲੋਂ ਕਨਾਲ ਥਾਂ ਲਿਖਾਈ ਸੀ, ਪੁਲਿਸ ਨੇ ਪੈਸੇ ਖਾਦੇ ਸੀ, ਉਦਣ ਪੁਲਿਸ ਕਿੱਥੇ ਗਈ ਸੀ? ਉਦਣ ਕਿਉਂ ਨਾ ਕੀਤਾ? ਅਸੀਂ ਇਹ ਮੰਗ ਕਰਨੇ ਜੋ ਸਾਡੇ ਬੱਚੇ ਦੇ ਨਾਲ ਧੱਕਾ ਹੁੰਦਾ, ਜੋ ਬਣਦੀ ਕਾਰਵਾਈ ਸੀ ਉਹ ਪੁਲਿਸ ਕਰਦੀ। ਇਹਨੂੰ ਸਟਾਫ ਦੇ ਵਿੱਚ ਲਿਜਾ ਕੇ ਦੋ ਵਾਰ ਇਹਦਾ ਰਿਮਾਂਡ ਲੈ ਕੇ ਇਹਨੂੰ ਬਹੁਤ ਜ਼ਿਆਦਾ ਕੁੱਟਮਾਰ ਕੀਤੀ। ਜੇ ਅਸੀਂ ਉੱਥੇ ਪੁਲਿਸ ਮਦਦ ਮੰਗੀ ਵੀ ਇਹਦਾ ਇਲਾਜ ਕੀਤਾ ਜਾਵੇ, ਇਹਦਾ ਕੋਈ ਇਲਾਜ ਨਹੀਂ ਕੀਤਾ। ਇਹਦਾ ਗਿੱਟਾ ਤੋੜਿਆ, ਫਿਰ ਪੁਲਿਸ ਨੇ ਆਖਿਆ ਇਹਦੀ ਮੋਚ ਨਿਕਲੀ ਆ। ਜੋ ਇਹਨੂੰ ਹਰਮਨ ਦੇ ਘਰੋਂ ਇਹਨੂੰ ਪੁਲਿਸ ਨੇ ਚੁੱਕਿਆ ਸੀ, ਇਹਨਾਂ ਨੇ ਬਾਹਰ ਬਣਾਇਆ ਵੀ ਅਸੀਂ ਇਹਨੂੰ।
ਸਰਕਾਰ ਤੋਂ ਕੀ ਮੰਗ ਕਰਦੇ ਜੀ?
ਅਸੀਂ ਸਰਕਾਰ ਕੋਲੋਂ ਮੰਗ ਕਰਨੇ ਜਿਹੜੇ ਧੱਕੇ ਧੱਕੇ ਬੰਦ ਹੋਣੇ ਚਾਹੀਦੇ ਆ, ਸਾਡੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ।
ਤੇ ਉਹ ਮੰਗ ਕਰਦੀ ਆ ਮੇਰੇ ਹਸਬੰਡ ਨੂੰ ਛੱਡਿਆ ਜਾਵੇ। ਮੇਰੇ ਛੋਟੇ ਛੋਟੇ ਬੱਚੇ ਆ। ਜੇ ਇਹਨਾਂ ਨੇ ਅੱਜ ਰਿਮਾਂਡ ਲੈ ਕੇ ਕੁੱਟਮਾਰ ਕੀਤੀ ਮੇਰੇ ਹਸਬੰਡ ਨਾਲ, ਮੈਂ ਇੱਥੇ ਤੇਲ ਪਾ ਕੇ ਮੈਂ ਆਪਣੇ ਬੱਚਿਆਂ ਸਮੇਤ ਅੱਗ ਲਾ ਕੇ ਮਰ ਜਾਣਾ। ਮੈਂ ਥਾਣੇ ਚੋਂ ਬਾਹਰ ਨਹੀਂ ਜਾਣਾ, ਮੇਰੇ ਹਸਬੰਡ ਨੂੰ ਛੱਡਿਆ ਜਾਵੇ।
ਪਹਿਲੀ ਗੱਲ ਤੇ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਕਿ ਜਿਸ ਤੁਸੀਂ ਬੰਦੇ ਦਾ ਨਾਂ ਲੈ ਰਹੇ ਜੇ ਭਗਵਾਨ ਸਿੰਘ ਕਾਜੀਕੋਟ ਤੋਂ, ਉਹ ਮੈਨੂੰ ਨਹੀਂ, ਤੁਹਾਨੂੰ ਮੀਡੀਆ ਨੂੰ ਔਰ ਸਾਰਿਆਂ ਨੂੰ ਪਤਾ ਵਾ ਕਿ ਉਹ ਇੱਕ ਨਾਮੀ ਗੈਂਗਸਟਰ ਹੈ। 5 ਤੋਂ 7 ਉਹਦੇ ਤੇ ਪਰਚੇ ਆ ਔਰ ਜੋ ਸੁਣਨ ਚ ਆਇਆ ਕਿ ਹਰ ਫੀਲਡ ਦੇ ਵਿੱਚ ਉਹਦਾ ਜਿੰਨੇ ਗੈਂਗਸਟਰ ਉਹਦਾ ਵਿੱਚ ਹੱਥ ਹੈ। ਜਿਹੜੀ ਗੱਲ ਰਹੀ ਸਾਡੇ ਤੇ ਤੁਸੀਂ ਜਿਹੜਾ ਉਹ ਇਲਜ਼ਾਮ ਲਾ ਰਹੇ ਆ ਕਿ ਅਸੀਂ ਸ਼ਾਮਲ ਕਰੀਏ, ਪਹਿਲੀ ਗੱਲ ਤਾਂ ਸੋਚਣ ਵਾਲੀ ਇਹ ਹੈ ਵੀ ਅਸੀਂ ਕਾਂਗਰਸ ਪਾਰਟੀ ਇੱਕ ਇਹੋ ਜਿਹੇ ਸ਼ਰਾਰਤੀ ਅਨਸਰ ਗੈਂਗਸਟਰ ਨੂੰ ਕਿਉਂ ਸ਼ਾਮਲ ਕਰਾਂਗੇ? ਠੀਕ ਹੈ ਜੀ। ਬਾਕੀ ਉਹ ਇੱਕ ਬਦਮਾਸ਼ ਬੰਦਾ ਵਾ ਔਰ ਪੁਲਿਸ ਨੇ ਬੜੇ ਧੜੱਲੇ ਦੇ ਨਾਲ ਉਹਨੂੰ ਫੜਿਆ। ਸਾਡਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ, ਨਾ ਸਾਡੀ ਪਾਰਟੀ ਦਾ, ਨਾ ਮੇਰਾ, ਨਾ ਸਾਡੇ ਹਲਕਾ ਵਿਧਾਇਕ ਦਾ। ਇਹ।
ਇਹ ਇੱਕ 18/19 ਮੁਕੱਦਮਾ ਦਰਜ ਸੀ ਪਹਿਲਾਂ 302 ਦਾ, ਉਹਦੇ ਵਿੱਚ ਕ੍ਰਾਸ ਕੇਸ ਹੋਇਆ 307 ਦਾ, ਉਹਦੇ ਵਿੱਚ ਇਹਦੀ ਲਿਆ ਕੇ ਅਰੈਸਟ ਪਾਈ ਗਿਆ। ਇਹ ਪਹਿਲਾਂ ਹੀ ਆਲਰੇਡੀ ਜੇਲ੍ਹ ਦੇ ਵਿੱਚ ਇੱਕ ਮੁਕੱਦਮੇ ਨੇ ਪ੍ਰੋਟੈਕਸ਼ਨ ਵਾਰੰਟ ਲਿਆ ਕੇ ਉਹ 'ਚ 307 ਦੇ ਵਿੱਚ ਇਹਦੀ ਅਰੈਸਟ ਪਾਈ ਹੋਈ। ਬਾਕੀ ਇਨਵੈਸਟੀਗੇਸ਼ਨ ਕਰ ਰਹੇ, SHO ਕਰ ਰਿਹਾ, ਜੋ ਗੱਲ ਸਾਹਮਣੇ ਆਏਗੀ।
ਠੀਕ, ਇੱਕ ਮਿੰਟ।